ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਚਾਰ ਝੋਟੀਆਂ ਵਿਖਾਲਾਂਗੇ ਜੋ ਸੱਜਰਾਂ ਤੇ ਇੱਕ ਦੋ ਬੱਚੇ ਤੋਂ ਬਗੈਰ ਤੇ ਇੱਕ ਦੋ ਤੋਕੜਾਂ ਗੱਭਣਾਂ ਵਿਖਾਲਾਂਗੇ। ਬਾਕੀ ਕਰਦੇ ਆ ਗੱਲਬਾਤ, ਲੈਂਦੇ ਆ ਜਾਣਕਾਰੀ। ਇੱਕ ਆਹ ਝੋਟੀ ਵਿਖਾਲਾਂਗੇ, ਬੱਚਾ ਮਰ ਗਿਆ ਝੋਟੀ ਦਾ, ਤੇ ਇੱਕ ਆਹ ਝੋਟੀ ਵਿਖਾਲਾਂਗੇ ਤੋਕੜ ਗੱਭਣ, ਚੰਗੀ ਝੋਟੀ, ਚੰਗੇ ਦੁੱਧ ਵਾਲੀ। ਬਾਕੀ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਜੋ?
ਵਧੀਆ, ਤੁਸੀਂ ਸੁਣਾਓ?
ਤੇ ਵਧੀਆ ਵਧੀਆ। ਆਪਣੇ ਕੋਲ ਅੱਜ ਚਾਰ ਝੋਟੀਆਂ ਏ।
ਠੀਕ ਆ।
ਤੇ ਇੱਕ ਤੋਕੜ ਗੱਭਣ ਆ।
ਠੀਕ ਆ।
ਇੱਕ ਆਹ ਝੋਟੀ ਦਾ ਬੱਚਾ ਮਰ ਗਿਆ ਏ।
ਠੀਕ ਆ।
ਤੇ ਇੱਕ ਦੋ ਬੱਚੇ ਤੋਂ ਬਗੈਰ ਆ।
ਠੀਕ ਆ।
ਪਿੰਡ ਆਪਣਾ ਭੰਗਾਲੀ ਜੋ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਠੀਕ ਹੈ।
ਤੇ ਤਹਿਸੀਲ ਮਜੀਠਾ।
ਠੀਕ ਹੈ।
ਦਸੀਏ ਇੱਕ ਨੰਬਰ ਬਾਰੇ?
ਵਿਖਾਓ।
ਖੋਲੋ ਬਾ। ਇਹ ਨਾ ਝੋਟੀ ਦਾ ਮਰ ਗਿਆ ਜੋ ਬੱਚਾ।
ਠੀਕ ਹੈ।
ਐਨ ਮਾਰੋ ਕੈਮਰਾ। ਆਪਾਂ ਆਪਣਾ ਹੀ ਐਦਾਂ ਝੋਟੀ ਮਿਲਦੀ ਆ, ਸੀਲ ਸੂਲ ਬੜੀ ਆ।
ਠੀਕ ਹੈ।
ਵੇਖੋ ਚਵਾਈ ਧਾਰਾਂ ਮਾਰਦੇ ਆ, ਵਿਖਾਓ ਥੱਲੇ ਕੈਮਰਾ। ਆ ਵੇਖੋ ਚਵਾਈ ਚੂਈ ਬਹੁਤ ਹੈ ਝੋਟੀ।
ਠੀਕ ਹੈ।
ਬੱਚਾ ਮਰ ਗਿਆ।
ਠੀਕ ਹੈ।
ਤੇ ਇਹਦੇ ਨਾਲ ਆਹ ਥਣ ਬੰਦ ਆ।
ਅੱਛਾ।
ਇਹਦੇ ਥਣ ਚੋਂ ਨਾ ਤਿਆਰ ਆਉਂਦੀ ਆ ਟੈਟ।
ਠੀਕ।
ਕੋਈ ਤਿੱਲੜ ਹੀ ਗਿਣੇ।
ਤਿੱਲੜੀ।
ਹਾਂ।
ਤਿੱਲੜ ਕਰਕੇ ਦੇਣੀ ਹੈਗੇ।
ਹਾਂਜੀ, ਤਿੱਲੜ ਕਰਕੇ ਮੁੱਲ ਤਿੱਲੜਾਂ ਵਾਲਾ ਹੀ ਕਰਨਾ ਜੀ।
ਠੀਕ ਹੈ।
ਤੇ ਆਹ ਬੱਚਾ ਹੀ ਕੱਟੀ, ਇਹ ਮਰ ਗਈ ਆ।
ਠੀਕ ਹੈ।
ਹਾਂਜੀ, ਖੋਲੋ ਬਾ। ਇਹ ਮੁੱਲ ਕਰ ਦੇਣਾ ਤਿੱਲੜਾਂ ਵਾਲਾ ਹੀ ਆ। ਦੁੱਧ ਆ ਮੈਂ ਕੋ 8-9 ਕਿਲੋ।
ਠੀਕ ਹੈ।
ਕੋਈ 8 ਕਿਲੋ ਹੀ ਵੀਰ ਭਰਾ ਜਿਹਨੇ ਲੈਣੀ ਆ ਤਸੱਲੀ ਕਰੇ, 8 ਕਿਲੋ ਹੀ। ਤੇ ਸੀਲ ਠੰਡੀ ਬੜੀ ਆ, ਇਦਾਂ ਭਾਰੇ ਤੇ ਚੋਈਦੀ ਆ। ਬੱਚਾ ਚਲੋ ਮਰ ਗਿਆ ਏ, ਪਰ ਲੱਤ ਨਹੀਂ ਮਾਰੀ ਮੈਂ ਨੇ।
ਹਾਂਜੀ।
ਇਹ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਆ।
ਹਾਂਜੀ, ਦੂਜੇ ਸੂਏ ਸੂਈ ਆ। ਬਾਕੀ ਚਵਾਈ ਚੂਈ ਦੀ ਓਕੇ ਆ, ਤਿੰਨ ਥਾਂ ਨਹੀਂ। ਕੋਈ ਵੀਰ ਭਰਾ ਜਿੰਨੇ ਵੀ ਲੈਣੀ ਆ ਤਿੱਲੜ ਹੀ ਗਿਣ ਕੇ ਲਵੇ ਤੇ ਮੁੱਲ ਵੀ ਤਿੱਲੜਾਂ ਵਾਲਾ ਹੀ ਕਰਨਾ ਜਿਆ ਜੀ।
ਠੀਕ ਹੈ।
ਥਾਨ ਚੌਥਾ ਵੀ ਚੱਲਦਾ, ਜੋ ਸਾਡੇ ਕੋਲ ਆਣ ਕੇ ਬੰਦ ਹੋ ਗਿਆ ਏ।
ਹਾਂਜੀ।
ਤੇ ਪਰ ਹੁਣ ਆਪਾਂ ਰੇਟ ਤਿੱਲੜਾਂ ਵਾਲਾ ਹੀ ਕਰਨਾ ਏ। ਆਹ ਕੱਟੀ ਸੀ, ਕੋਈ 5-7 ਦਿਨ ਹੋ ਗਏ ਆ ਸੂਈ ਨੂੰ, ਤੇ ਆਪਾਂ ਰੇਟ ਕਰਨਾ ਜਿਆ ਜੀ।
ਠੀਕ ਹੈ, ਕਰੋ ਜਾਇਜ਼ ਜਾ ਫਿਰ।
ਦੇ ਦਈਏ 70,000 ਦੀ?
ਨਹੀਂ, ਜਾਇਜ਼ ਕਰੋ।
ਜਾਇਜ਼ ਹਾਂ ਨਾ ਹੀ 65,000 ਦੀ ਦੇ ਦਾਂਗੇ।
ਠੀਕ ਹੈ ਜੀ।
2000 ਹੋਰ ਛੱਡ ਦਾਂਗੇ।
ਠੀਕ ਹੈ, ਠੀਕ ਹੈ।
62,000 ਦੀ ਦੇ ਦਾਂਗੇ।
ਠੀਕ ਹੈ।
ਤੇ ਇਹ ਆ ਵੀ ਸੀਲ ਸੂਲ ਬੜੀ ਆ, ਇਦਾਂ ਹੀ ਆ। ਵੇਖੋ ਚਵਾ ਚੂ ਫੇਰ ਵਿਖਾ ਦਿੰਦੇ ਧਾਰ ਧੂੜ।
ਵਿਖਾ ਦਿਓ।
ਆਹ ਥਾਨ ਨਹੀਂ ਚੱਲਦਾ।
ਠੀਕ
ਇਹਦੇ ਆਉਂਦਾ ਪਰ ਬੰਦ ਹੀ ਸਮਝੇ ਕੋਈ।
ਬੰਦ ਹੀ, ਤਿੱਲੜ ਹੀ ਕਰਕੇ ਲਵੇਗੇ।
ਤਿੰਨ ਥਾਨ ਬਿਲਕੁਲ ਓਕੇ ਆ।
ਹਾਂਜੀ, ਤਿੱਲੜ ਹੀ ਕਰਕੇ ਲਵੇਗੇ।
ਤਿੱਲੜ ਹੀ ਕਰਕੇ ਕੋਈ ਲਵੇ ਤੇ ਤਿੱਲੜਾਂ ਦੀ ਮੁੱਲ ਬਾਤ ਆ, ਤਿੱਲੜਾਂ ਦੀ ਦੇਣੀ ਆ।
ਠੀਕ ਹੈ ਜੀ।
ਤੇ ਆਹ ਦੋ ਤਿੰਨ ਅੱਜ ਹੀ ਆਈਆਂ ਏ।
ਆਹ ਕੱਟੀ ਹੈ। ਠੀਕ ਹੈ।
ਹਾਲੋ ਬਾ ਖੋਲ ਕੇ। ਇਹਦਾ ਮੈਂ ਨਾ ਬੱਚਾ ਹੈ ਨਹੀਂ ਆ।
ਠੀਕ ਹੈ।
ਬੱਚਿਆਂ ਬਗੈਰ ਆ। ਦੁੱਧ ਮੈਂ ਕਹੂੰ 8 ਕਿਲੋ ਹੀ ਲਾਵੇ ਕੋਈ, ਸਾਨੂੰ 9-10 ਕਿਲੋ ਕਿਹਾ ਘਰ ਵਾਲਿਆਂ, ਪਰ 8 ਕਿਲੋ ਲਾ ਕੇ ਗਿਣ ਕੇ ਲਵੇ ਕੋਈ।
ਲੈ ਆ ਪਾ, ਲੈ ਆ, ਮੋੜ ਲਿਆ। ਇਹ ਕੋਈ ਦੂਜੇ ਸੂਏ ਲਾ ਲੇ, ਤੀਜੇ ਲਾ ਲੇ, ਪਹਿਲੇ ਲਾ ਲੇ।
ਹਾਂਜੀ।
ਹਾਂ, ਸਾਹਮਣੇ ਆ ਹੈਗੀ ਪਿਓਰ ਮੋਹਰਾ, ਬਿਲਕੁਲ ਜੈਡ ਬਲੈਕ ਆ। ਤੇ ਬਾਕੀ ਚਵਾਈ ਚੂਈ ਦੀ ਬਿਲਕੁਲ ਓਕੇ ਆ। ਤਸੱਲੀ ਕਰਕੇ ਵੀਰ ਭਰਾ ਜਿਹਨੇ ਵੀ ਲੈਣੀ, ਐ ਵਜਾ ਤਨਕਾ ਕੇ ਤਸੱਲੀ ਕਰਕੇ ਖੜੋ। ਇਹ ਆ ਵੀ ਸੂਈ ਥੋੜੇ ਚਿਰ ਦੀ ਆ, ਬੱਚਾ ਹੀ ਦਿਨ ਹੋ ਗਏ ਸੂਈ।
15-20 ਦਿਨ ਹੋ ਗਏ।
ਹਾਂ।
ਹਾਂਜੀ।
ਤੇ ਇਹ ਸੀਲ ਕਰੋ। ਠੰਡੀ ਬੜੀ ਆ, ਇਦਾਂ ਹੀ ਬੁੱਕ ਭਾੜਾ ਪਾ ਕੇ ਜਿਹੜਾ ਮਰਜ਼ੀ ਵੀਰ ਚੋ ਚਾ ਕੇ ਤਸੱਲੀ ਕਰੇ।
ਠੀਕ, ਕਰੋ ਜੇ ਜਾਇਜ਼ ਆ।
ਰੇਟ ਜਾ ਜੀ ਦੇ ਦਈਏ 65,000 ਦੀ।
ਨਹੀਂ, ਜਾਇਜ਼ ਕਰੋ ਹੋਰ।
ਜਾਇਜ਼ ਜੈਸ ਨੂੰ ਹੀ 2000 ਛੱਡ ਦਾਂਗੇ ਸਾਥੋਂ, 58,000 ਦੀ ਦੇ ਦਾਂਗੇ। ਮਾਰ ਦੋ ਕੈਮਰਾ।
58,000।
ਵੇਖੋ, ਪਿਓਰ ਮੋਹਰਾ, ਬਿਲਕੁਲ ਜੈਡ ਬਲੈਕ। ਥਣ ਥੁਣ ਵਿਖਾ ਦਿਓ ਮੈਂਹ ਦੇ, ਲੇਵਾ ਲੂਆ ਬਹੁਤ ਮੈਂਹ ਬਣਾਉਂਦੀ ਆ। ਇਹ ਆ ਵੀ ਮੈਂਹ ਦੁੱਧ ਵਾਲੀ ਆ।
ਮੈਂਹ ਦੁੱਧ ਵਾਲੀ ਹੈ।
ਬਾਕੀ ਦੰਦ ਪੀਸ ਦੀ ਬੁਰ ਕਾਇਮ ਆ।
ਹਾਂਜੀ।
ਹੈ ਵੀ ਕੁੰਡੀ ਸ਼ਕੀਨ ਆ। ਖੋਲ ਪਾ। ਇਹ ਆ ਗਈ ਗਾੜੀ ਤੋਕੜ ਗੱਬਣ।
ਤੋਕੜ ਗੱਬਣ।
ਹਾਂਜੀ। ਖੋਲੋ, ਕਰੋ ਇਹਨੂੰ। ਇਹ ਆ ਗਈ ਜੋ ਤੋਕੜ ਗੱਬਣ।
ਹਾਂਜੀ।
ਇਹਦੇ ਕੋਲ ਦੁੱਧ ਆ ਮੈਂ ਕਹੂੰ 6 ਕਿਲੋ, ਕੋਈ 5 ਕਿਲੋ ਹੀ ਗਿਣੇ।
ਹਾਂਜੀ।
ਇਹ ਮੈਂਹ ਪਹਿਲੇ ਸੂਏ ਸੂਈ, ਦੂਜੇ ਗਾੜੀ ਸੂਣਾ ਮੈਂਹ ਨੇ।
ਦੂਜੇ ਸੂਣਾ।
ਦੂਜੇ ਸੂਣਾ ਗਾੜੀ। ਵੇਖੋ ਜੀ, ਵੱਡੀ ਝੋਟੀ ਆ ਗਈ ਆ, ਦੂਜੇ ਸੂਏ ਗਾੜੀ ਗੱਭਣ ਆ।
ਕਿੰਨੇ ਚਿਰ ਦੀ ਗੱਭਣ ਜੀ?
ਇਹ ਚੇੜੀ ਨੂੰ ਪੰਜਵਾਂ ਮਹੀਨਾ ਹੋ ਗਿਆ, ਹੋ ਗਏ ਆ, ਛੇਵਾਂ ਮਹੀਨਾ ਚੱਲਦਾ ਪਿਆ। ਜਿਹੜਾ ਵੀ ਵੀਰ ਭਰਾ ਜਿੱਦਾਂ ਮਰਜ਼ੀ ਚੈੱਕ ਕਰਕੇ ਤਸੱਲੀ ਕਰਕੇ ਖੜੋ। ਬਾਕੀ ਗੱਭਣ ਦੀ ਆਪਣੀ ਗਰੰਟੀ ਹੋਊਗੀ। ਜੇ ਕੋਈ ਵੀਰ ਇੱਥੇ ਆ ਜੇ, ਚੈੱਕ ਕਰਕੇ ਜਿੱਦਾਂ ਮਰਜ਼ੀ। ਇਹ ਝੋਟੀ ਨੇ ਗਾੜੀ, ਹਾਂ, ਚੈੱਕ ਪਾਸ ਆ, ਚੈੱਕ ਦੀ ਸਾਡੀ ਗਰੰਟੀ ਆ।
ਹਾਂਜੀ।
ਇਹ ਝੋਟੀ ਨੇ ਦੂਜੇ ਸੂਏ ਗਾੜੀ ਸੂਣਾ ਹੈ।
ਹਾਂਜੀ।
ਬਾਕੀ ਚਵਾਈ ਚੂਈ ਬਿਲਕੁਲ ਓਕੇ ਆ ਵੀ, ਸ਼ਕੀਨ ਸ਼ਕਾਨ ਬਹੁਤ ਹੈ, ਕੁੰਡੀ ਬੜੀ ਆ। ਇਹ ਵੀ ਅੱਜ ਹੀ ਆਈ ਆਪਣੇ ਕੋਲ।
ਅੱਜ ਹੀ ਆਈ ਹੈ?
ਅੱਜ ਹੀ। ਵੇਖੋ, ਸਿੰਗ ਸੁੰਗ ਵਿਖਾ ਲਓ ਝੋਟੀ ਦੇ ਕਿੱਦਾਂ ਦੇ, ਵੇਖੋ ਕੁੰਡੀ ਕਾਂਡੀ ਬੜੀ ਆ, ਦੂਜੇ ਸੂਏ ਗਾੜੀ ਸੂਣਾ ਕੱਟੀ ਨੇ।
ਉਧਰ ਦੀ ਝੋਟੀ।
ਉਧਰ ਦੀ ਝੋਟੀ ਆ, ਵੇਖੋ ਕਿੱਦਾਂ ਦੀ ਨਸਲ ਹੈ, ਨਸਲ ਬਹੁਤ ਹੈ ਬਰੀਡ।
ਹਾਂਜੀ।
ਹਾਂ, ਲੇਵਾ ਲੂਆ। ਬਾਕੀ ਇਹਨੂੰ 5 ਮਹੀਨੇ ਪੂਰੇ ਹੋ ਗਏ, ਛੇਵਾਂ ਜਾਂਦਿਆ ਏ।
ਛੇਵਾਂ ਜਾਣ ਡਿਆ।
ਹਾਂ।
ਚੈੱਕ ਪਾਸ, ਚੈੱਕ ਕਰਾ ਕੇ ਲਵੇ ਕੋਈ।
ਚੈੱਕ ਕਰਾ ਕੇ, ਬਾਕੀ ਆਪਣੀ ਗਰੰਟੀ ਵੀ ਹੋਊਗੀ।
ਹਾਂ।
ਆਪਣੀ ਗਰੰਟੀ ਹੈ ਚੈੱਕ ਪਾਸ ਦੀ।
ਹਾਂਜੀ।
ਕੋਈ ਵੀਰ ਭਰਾ ਘਰ ਖੜ ਕੇ ਤੇ ਠਹਿਰ ਕੇ ਭਾਵੇਂ ਕਰਾ ਲੇ।
ਹਾਂਜੀ।
ਉਹ ਸਾਡੀ ਗਰੰਟੀ ਹੈ।
ਹਾਂਜੀ।
ਤੇ ਰੇਟ ਇਹਦਾ ਜਿੰਨਾ ਮਰਜ਼ੀ ਕਰੀਏ।
ਜਾਇਜ਼ ਜਿਹਾ ਕਰਿਓ।
ਜਾਇਜ਼ ਜੀ?
ਹਾਂਜੀ, ਜਾਇਜ਼ ਹੀ ਕਰੋ।
ਦੇ ਦਈਏ 80,000 ਦੀ?
ਨਹੀਂ, ਜਾਇਜ਼ ਕਰੋ, ਹੋਰ ਕਰੋ ਜਾਇਜ਼।
ਫਿਰ 75,000 ਦੀ ਦੇਵਾਂਗੇ ਝੋਟੀ।
ਠੀਕ ਹੈ।
ਛੇਵਾਂ ਮਹੀਨਾ ਜਾਂਦਾ, ਚੈੱਕ ਪਾਸ ਹੋਊਗੀ।
ਹਾਂਜੀ।
ਸਾਡੀ ਗਰੰਟੀ ਹੋਊਗੀ।
ਹਾਂਜੀ।
ਤੇ ਬਾਕੀ ਕੋਈ ਨਹੀਂ ਵੀਰ, ਚੈੱਕ ਕਰਾ ਕੇ ਭਾਵੇਂ ਬੇਸ਼ੱਕ ਖੜੇ।
ਹਾਂ।
ਪੂਰੀ ਵੱਡੀ ਝੋਟੀ ਆ, ਸ਼ਕੀਨ ਆ ਤੇ ਕੁੰਡੀ ਆ।
ਹਾਂਜੀ।
ਬਾਕੀ ਚਵਾਈ ਖੋਲੋ ਬਾ ਵੀ, ਉਹ ਝੋਟੀ ਆ ਗਈ ਬੱਚਿਓਂ ਬਗੈਰ।
ਬੱਚਿਆਂ ਬਗੈਰ।
4 ਨੰਬਰ ਤੇ।
4 ਨੰਬਰ ਤੇ।
ਹਾਂ।
ਇਹ ਕਦੋਂ ਦੀ ਸੂਈ ਜੇ?
ਇਹਨੂੰ ਸੂਈ ਨੂੰ 15-20 ਦਿਨ ਹੋ ਗਏ ਆ, ਬੱਚਾ ਸਾਡੇ ਕੋਲ ਹੀ ਮਰ ਗਿਆ ਏ।
ਅੱਛਾ, ਤੁਹਾਡੇ ਕੋਲ, ਠੀਕ।
ਠੰਡ ਕਰਕੇ ਬੱਚਾ ਮਰ ਗਿਆ ਸਾਡੇ ਕੋਲ। ਪਹਿਲੇ ਸੂਏ ਝੋਟੀ ਆ।
ਹਾਂਜੀ।
ਚੌਗੀ ਕੱਟੀ ਆ ਜੀ।
ਹਾਂਜੀ।
ਖੋਲੋ ਬਾ। ਇਹ ਕੱਟੀ ਕੋ 6 ਕਿਲੋ ਕਰੀਬ ਦੁੱਧ ਆ।
ਹਾਂਜੀ।
ਲਓ ਜੀ, ਝੋਟੀ ਆ ਗਈ ਪਹਿਲੇ ਸੂਏ, 6 ਕਿਲੋ ਦੇ ਕਰੀਬ ਦੁੱਧ ਆ।
ਝੋਟੀ ਚੰਗੀ ਹੈ ਵੀ।
ਅਜੇ ਹੈਗੀ ਵੀ ਦੋਂਦੀ ਜੋਗੀ ਆ, ਦੰਦਾਂ ਜਾਂ ਕੱਟੀ। ਤੇ ਰੇਟ ਇਹਦਾ ਉਹ ਕਰ ਦੇਣਾ ਕੱਟੀ ਦਾ ਵੀ ਜਿਹੜਾ ਲੱਭਿਆ ਨਾ ਲੱਭੇ।
ਹਾਂਜੀ।
ਸੀਲ ਸੂਲ ਇਹ ਵੀ ਬੜੀ ਆ।
ਹਾਂਜੀ।
ਭਾਰੇ ਤੇ ਚੋਈ ਦੀ, ਕੋਈ ਟੀਕਾ ਟੂਕਾ ਨਹੀਂ ਲਾਈਦਾ।
ਹਾਂਜੀ।
ਬੰਦੋ ਬਾ ਬੰਦੋ। ਕੁੰਡੀ ਕਾਂਡੀ ਇਹ ਵੀ ਬੜੀ ਆ। ਤੇ ਬਾਕੀ ਚਵਾਈ ਚੂਈ ਬਿਲਕੁਲ ਓਕੇ।
ਹਾਂਜੀ।
ਸੀਲ ਠੰਡੀ ਬੜੀ ਆ, ਜਿੱਦਾਂ ਮਰਜ਼ੀ ਚੋ ਵਜਾ ਤਨਕਾ ਕੇ ਤਸੱਲੀ ਕਰਕੇ ਖੜੋ।
ਹਾਂਜੀ।
ਸੂਈ ਨੂੰ 15 ਤੋਂ 20 ਦਿਨ, ਕੋਈ ਮਹੀਨਾ ਲਾ ਲੇ। ਇਹ ਆ ਵੀ ਬੱਚਾ ਸਾਡੇ ਕੋਲ ਸੂਈ ਸਾਡੇ ਘਰ ਹੀ ਤੇ ਸਾਡੇ ਘਰ ਹੀ ਬੱਚਾ ਮਰ ਗਿਆ।
ਹਾਂਜੀ। ਹਾਂਜੀ।
ਤੇ ਇਹਦਾ ਚਵਾਈ ਚੂਈ ਵੇਖੋ, ਸਾਫ ਬੜੀ ਆ ਕੱਟੀ, ਲੇਵੇ ਦੀ ਸ਼ਕੀਨ ਸ਼ਕਾਨ ਆਇਆ ਵੇ।
ਹਾਂਜੀ। ਹਾਂਜੀ।
ਸੀਲ ਆ ਸੰਢੀ ਬੜੀ ਆ, ਇਦਾਂ ਚੋਈ ਦੀ ਕਦੀ, ਭਾਵੇਂ ਭਾਰਾ ਪਾ ਲਓ ਭਾਵੇਂ ਨਾ ਪਾਓ, ਠੰਡੀ ਬਹੁਤ ਹੈ ਕੱਟੀ।
ਠੰਡੀ ਬਹੁਤ, ਠੰਡੀ ਬਹੁਤ, ਠੰਡੀ। ਹਾਂਜੀ। ਹਾਂਜੀ। ਰੇਟ ਜਾਇਜ਼ ਕਰੀਏ।
ਰੇਟ ਜਾਇਜ਼ ਜੀ, ਬਿਲਕੁਲ ਜਾਇਜ਼।
ਹਾਂਜੀ, ਜਾਇਜ਼ ਕਰ ਦਿਓ। ਬਿਲਕੁਲ ਜਾਇਜ਼।
ਇਹਦਾ ਰੇਟ ਉਹ ਕਰ ਦੇਣਾ ਵੀ ਜਿਹੜਾ ਲੱਭਿਆ ਨਾ ਲੱਭੇ।
ਹਾਂਜੀ, ਕਰੋ ਜਾਇਜ਼ ਯਾਰ।
55 ਦੇ ਦਈਏ?
ਨਹੀਂ, ਜਾਇਜ਼ ਕਰੋ।
ਜਾਇਜ਼ ਜੈਸ ਨਾਲ 50,000 ਦੀ ਦੇਣੀ ਆ, 200 ਰੁਪਈਆ ਛੋਟ ਕਰਾਂਗੇ 50,000 ਤੋਂ।
ਜਾਇਜ਼ ਕਰੋ, ਹੋਰ ਜਾਇਜ਼ ਕਰੋ। ਠੀਕ ਹੈ ਜੀ।
ਹਾਂ, 50,000 ਦੀ ਦੇਣੀ ਆ ਕੱਟੀ, ਸੱਜਰ ਵੱਧ ਰਹੀ ਕੱਟੀ ਨੂੰ ਘਾਟਾ ਪਾ ਕੇ ਦੇਣਾ ਪੈਂਦਾ ਕੱਟੀ ਨੂੰ।
ਕੱਟੀ ਬਹੁਤ ਚੰਗੀ ਹੈ। ਹਾਂਜੀ, ਕੱਟੀ ਬਹੁਤ ਚੰਗੀ। ਹਾਂਜੀ।
ਵੇਖੋ ਕੱਟੀ, ਬਾਕੀ ਸੂਏ ਚਾਰ ਪੀਣ ਵਾਲੀ ਆ, ਦੂਜੇ ਸੂਏ ਨੂੰ ਝੋਟੀ ਬਾਨੀ ਆ।
ਸੂਏ ਚਾਰ ਪੀਣ ਵਾਲੀ, ਦੂਜੇ ਸੂਏ ਨੂੰ ਬੰਦੀ ਝੋਟੀ ਪੂਰੀ। ਹਾਂਜੀ।
ਤੇ ਬਾਕੀ ਇਹੋ ਹੀ ਆ ਮਾਲ ਆਪਣੇ ਕੋਲ, ਵਜਾ ਤਨਕਾ ਕੇ ਤਸੱਲੀ ਕਰਕੇ ਜਿੱਦਾਂ ਮਰਜ਼ੀ ਖੜੋ ਜੀ।
ਇਹੋ ਮਾਲ ਜੀ ਅੱਜ। ਹਾਂਜੀ। ਹਾਂਜੀ।
ਤੋਕੜ ਗੱਬਣ ਆ, ਬੱਚਿਓਂ ਬਗੈਰ ਆ ਤੇ ਆ ਬੱਚੇ ਵਾਲੀ ਆ, ਬੱਚਾ ਹੈ ਨਹੀਂ ਆ, ਮਰ ਗਿਆ ਏ। ਤੇ ਸੀਲ ਸੂਲ ਬੜੀ ਆ।
ਹਾਂਜੀ। ਹਾਂਜੀ।
ਤੇ ਬਾਕੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।